ਗੁਰੂ ਸਾਹਿਬ ਦਾ ਹੁਕਮ ਹੈ, ਬਲਿਹਾਰੀ ਕੁਦਰਤ ਵਸਿਆ, ਤੇ ਉਸ ਅਕਾਲ ਪੁਰਖ ਵੱਲੋਂ ਸਾਜੀ ਹੋਈ ਕੁਦਰਤ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਅੱਜ ਤੋਂ 2 ਕੁ ਮਹੀਨੇ ਪਹਿਲਾਂ ਇੱਕ ਸਫ਼ਰ ਆਰੰਭ ਕੀਤਾ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਉਸ ਨੂੰ ਪੂਰਾ ਕੀਤਾ। ਉਹ ਸਾਰੇ ਸਫ਼ਰ ਨੂੰ ਛੋਟੇ-ਛੋਟੇ ਕਲਿੱਪਾਂ ਦੇ ਰਾਹੀਂ ਆਪਦੇ ਫੋਨ 'ਚ ਕੈਦ ਕਰ ਲਿਆ ਤੇ ਹੁਣ ਯਾਦਗਾਰਾਂ ਨੂੰ ਇਹਨਾਂ ਰੀਲਾਂ ਦੇ ਨਾਲ ਆਪ ਨਾਲ ਸਾਂਝ ਪਾ ਰਿਹਾ ਹਾਂ। ਸਭ ਤੋਂ ਪਹਿਲਾਂ ਅਸੀਂ ਸ਼ਾਪਿੰਗ ਕੀਤੀ ਤੇ ਸ਼ਾਪਿੰਗ ਕਰਨ ਵਾਸਤੇ ਭਾਊ ਨੂੰ ਕੀਤੀ ਬੇਨਤੀ ਤੇ ਸਭ ਸ਼ਾਪਿੰਗ ਕਰਨ ਵਾਸਤੇ ਸਭ ਤੋਂ ਸੌਖਾ ਤਰੀਕਾ ਵਾ ਡਿਕੈਥਾਲੋਨ। ਅਸੀਂ ਗੱਡੀ ਚਲਾ ਕੇ ਪਹੁੰਚੇ ਡਿਕੈਥਾਲੋਨ। ਡਿਕੈਥਾਲੋਨ ਤੋਂ ਸਾਰਾ ਹੀ ਸਮਾਨ ਜਿੰਨਾ ਵੀ ਖੇਡਾਂ ਦਾ ਸੌਖਾ ਤੇ ਸਸਤਾ ਮਿਲ ਜਾਂਦਾ ਵਾ। ਇਸ ਕਰਕੇ ਡਿਕੈਥਾਲੋਨ ਸਭ ਤੋਂ ਮਨਪਸੰਦੀਦਾ ਜਗ੍ਹਾ ਵਾ ਜਿਹੜੇ ਬੰਦੇ ਬਾਹਰ ਆਊਟਡੋਰ ਐਕਟੀਵਿਟੀ ਕਰਦੇ ਨੇ। ਮੈਂ ਜਾਣਾ ਸੀ ਹਾਈਕਿੰਗ ਵਾਸਤੇ ਤੇ ਸਭ ਤੋਂ ਪਹਿਲਾਂ ਡਿਕੈਥਾਲੋਨ ਦੇ ਅੰਦਰ ਜਾ ਕੇ ਜਿੱਥੇ ਹਾਈਕਿੰਗ ਤੇ ਟਰੈਕਿੰਗ ਦਾ ਕੋਰਨਰ ਆ, ਉੱਥੇ ਗਏ। ਉੱਥੇ ਜਾ ਕੇ ਕੁਛ ਚੀਜ਼ਾਂ ਸਮਾਨ ਲਿਆ। ਮੈਂ ਸਪੋਰਟਸ ਦੇ ਨਾਲ ਪਹਿਲਾਂ ਹੀ ਸੰਬੰਧ ਰੱਖਦਾ ਹਾਂ ਕਿਉਂਕਿ ਮੈਂ ਬਾਸਕਟਬਾਲ ਖੇਡਦਾ ਰਿਹਾ ਹਾਂ। ਬੋਲਾਂ ਨੂੰ ਵੇਖ ਕੇ ਰਿਹਾ ਨਹੀਂ ਗਿਆ ਤੇ ਨਾਲੇ ਪੰਜਾਬੀਆਂ ਦੇ ਹੱਥ ਨਚੱਲੇ ਨਹੀਂ ਰਹਿੰਦੇ। ਬੋਲਾਂ ਦੇ ਨਾਲ ਪੰਗੇ ਲੈਣ ਲੱਗ ਪਿਆ ਤੇ ਬਾਸਕਟਬਾਲ ਨੂੰ ਬੁੜਕਾ ਕੇ ਵੇਖਣ ਲੱਗ ਪਿਆ ਵੀ ਕਿੰਨੀ ਦੂਰ ਤੱਕ ਬੁੜਕਦੀ ਹੈ। ਫਿਰ ਸੋਚਿਆ ਵੀ ਮਾੜਾ ਸ਼ਾਪਿੰਗ ਕਰ ਲਾਂ। ਮਨ ਨੂੰ ਤਸੱਲੀ ਹੋਈ ਜਦੋਂ ਵੇਖਿਆ ਕਿ ਭਾਊ ਬਹੁਤ ਹੀ ਸ਼ਿੱਦਤ ਦੇ ਨਾਲ ਮੇਰੇ ਵਾਸਤੇ ਸ਼ਾਪਿੰਗ ਕਰ ਰਿਹਾ ਸੀ। ਮੈਂ ਕਿਹਾ ਹੁਣ ਸ਼ਾਪਿੰਗ ਪੂਰੀ ਹੋ ਜਾਊਗੀ। ਪਰ ਜਿਹੜਾ ਮੇਰਾ ਵਹਿਮ ਸੀ ਥੋੜ੍ਹੇ ਚਿਰ ਬਾਅਦ ਟੁੱਟ ਗਿਆ ਜਦੋਂ ਭਾਊ ਨੂੰ ਵੇਖਿਆ ਵੀ ਉਹ ਵੀ ਉਹਨਾਂ ਬੋਲਾਂ ਦੇ ਝਾਂਸੇ 'ਚ ਆ ਕੇ ਰੰਗ ਬਰੰਗੀਆਂ ਬੋਲਾਂ ਵੇਖ ਕੇ ਤੇ ਬਾਸਕਟਬਾਲ ਨੂੰ ਵੇਖ ਕੇ ਤੇ ਬਾਸਕਟਬਾਲ ਦੇ ਵਿੱਚ ਨਿਆਣਿਆਂ ਵਾਂਗੂ ਬਾਰ-ਬਾਰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਜਿੱਥੇ ਮੈਂ ਜਾਣਾ ਸੀ ਉੱਥੇ ਠੰਡ ਬਹੁਤ ਸੀ ਤੇ ਉਸ ਵਾਸਤੇ ਜੈਕਟਾਂ ਲੈਣੀਆਂ ਬਹੁਤ ਜ਼ਰੂਰੀ ਸੀ। ਜੈਕਟਾਂ ਦੇ ਕੋਰਨਰ ਵਿੱਚ ਜਾ ਕੇ ਅਸੀਂ ਰੰਗ ਬਰੰਗੀਆਂ ਜੈਕਟਾਂ ਲਈਆਂ ਕਿਉਂਕਿ ਟੈਂਪਰੇਚਰ ਜਿਹੜਾ ਸੀ ਮਾਈਨਸ ਡਿਗਰੀ ਤੱਕ ਪਹੁੰਚ ਜਾਂਦਾ ਸੀ, ਕਿਉਂਕਿ ਮੈਂ ਜਾ ਰਿਹਾ ਸਾਂ Mount Everest Base Camp, Nepal। Nepal ਪਹਾੜਾਂ ਦੀ ਧਰਤੀ ਹੈ, ਦੁਨੀਆ ਦੀ ਸਭ ਤੋਂ ਉੱਚੀ ਜਿਹੜੀ ਮਾਊਂਟ ਐਵਰੈਸਟ ਹੈ ਉਹ ਵੀ ਨੇਪਾਲ ਦੇ ਵਿੱਚ ਹੈ। ਅਸੀਂ ਸਾਰੀ ਸ਼ਾਪਿੰਗ ਕਰਕੇ ਘਰ ਨੂੰ ਆ ਗਏ ਤੇ ਜਾਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਮੈਂ ਸਾਰੇ ਸਾਰੇ ਸਫ਼ਰ ਦੀ ਆਪ ਜੀ ਨਾਲ ਸਾਂਝ ਪਾਵਾਂਗਾ ਇਹਨਾਂ ਰੀਲਾਂ ਥਰੂ, ਕਿੱਦਾਂ ਪਹੁੰਚੇ ਅਸੀਂ ਨੇਪਾਲ ਤੇ ਨੇਪਾਲ ਦੇ ਵਿੱਚ ਸਭ ਤੋਂ ਜਿਹੜਾ ਖਤਰਨਾਕ ਏਅਰਪੋਰਟ ਲੁਕਲਾ ਦਾ, ਉਹਦੇ ਵਿੱਚ ਉਡਾਨ ਭਰੀ। ਉੱਚੀਆਂ ਉੱਚੀਆਂ ਪਹਾੜੀਆਂ, ਇਕੱਲੀ ਮਾਊਂਟ ਐਵਰੈਸਟ ਨਹੀਂ, ਉਸ ਦੇ ਨਾਲ ਬਰਫ਼ ਨਾਲ ਲੱਦੀਆਂ ਹੋਈਆਂ ਚੋਟੀਆਂ ਜਿੱਥੇ ਸੂਰਜ ਦੀਆਂ ਕਿਰਨਾਂ ਬਿਲਕੁਲ ਜਾ ਕੇ ਸਿੱਧੀਆਂ ਪੈਂਦੀਆਂ ਸਨ, ਉਹਨਾਂ ਦੇ ਦਰਸ਼ਨ ਦੀਦਾਰੇ ਕੀਤੇ। ਹੈਲੀਕਾਪਟਰ ਦੇ ਰਾਹੀਂ ਕਿੱਦਾਂ ਸਫ਼ਰ ਕੀਤਾ ਤੇ ਜਹਾਜ਼ ਦੇ ਰਾਹੀਂ ਥੱਲਿਓਂ ਕਿਸ ਤਰ੍ਹਾਂ ਦਿਖਦਾ ਹੈ, ਉਹ ਸਾਰੇ ਦੀ ਜਾਣਕਾਰੀ ਆਪ ਨੂੰ ਸਾਂਝੀ ਪਾਵਾਂਗੇ। ਏਅਰਪੋਰਟ 'ਤੇ ਕਿੱਦਾਂ ਅਸੀਂ ਮੋਦੀ ਦੇ ਤੇ ਰਜਨੀਸ਼ ਦੇ ਦਰਸ਼ਨ ਕੀਤੇ, ਕਿੱਦਾਂ ਖਾਲਸਾ ਨਿਸ਼ਾਨ ਸਾਹਿਬ ਜਾ ਕੇ ਗੱਡਿਆ ਮਾਊਂਟ ਐਵਰੈਸਟ ਬੇਸ ਕੈਂਪ 'ਤੇ, ਉਹਨਾਂ ਸਾਰੇ ਚੀਜ਼ ਦੀ ਆਪ ਨਾਲ ਸਾਂਝ ਪਾਵਾਂਗੇ। ਜੁੜੇ ਰਹੋ ਨਾਲ ਅਗਲੀ ਰੀਲ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਲੋ ਕਰਨਾ ਨਾ ਭੁੱਲਣਾ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ Singh Explorer ਨੂੰ। ਧੰਨਵਾਦ।